ਭਾਰਤੀ ਜਨਤਾ ਪਾਰਟੀ ਨੈਸ਼ਨਲ ਦੇ ਉਪ ਪ੍ਰਧਾਨ ਅਤੇ ਰਾਜਸਭਾ ਮੈਂਬਰ ਅਵਿਨਾਸ਼ ਰਾਏ ਖੰਨਾ ਨੇ ਅੱਜ ਭਾਰਤੀ ਜਨਤਾ ਪਾਰਟੀ ਦੇ ਪੁਰਾਣੇ ਕਰਮਠ ਨੇਤਾ ਪਵਨ ਵਿਜ ਦੇ ਦੇਹਾਂਤ ਤੇ ਜਿੱਥੇ ਉਹਨਾਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਪਵਨ ਵਿਜ ਦੇ ਅਕਾਲ ਚਲੇ ਜਾਣ ਤੋਂ ਬਾਅਦ ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਕਿਉਂਕਿ ਪਵਨ ਵਿਜ ਬਹੁਤ ਹੀ ਪੁਰਾਣੇ ਭਾਜਪਾ ਅਤੇ ਆਰਐਸਐਸ ਦੇ ਕਰਮਠ ਕਾਰਜਕਰਤਾ ਰਹੇ ਨੇ। ਉਹਨਾਂ ਨੇ ਪਾਰਟੀ ਵਾਸਤੇ ਵਡਮੁੱਲਾ ਯੋਗਦਾਨ ਪਾਇਆ। ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ ਅਵਿਨਾਸ਼ ਰਾਏ ਖੰਨਾ ਨੇ ਪੰਜਾਬ ਸਰਕਾਰ ਅਤੇ ਉਹਨਾਂ ਗਠਬੰਧਨ ਤੇ ਤਿੱਖਾ ਪ੍ਰਹਾਰ ਕਰਦੇ ਹੋਏ ਕਿਹਾ ਕਿ ਪ੍ਰਭੂ ਰਾਮ ਮਰਿਆਦਾ ਪੁਰਸ਼ੋਤਮ ਨੇ ਅਤੇ ਉਹ ਸਭ ਦੇ ਸਾਂਝੇ ਹਨ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਅਤੇ ਇੰਡੀਅਨ ਗਠਬੰਧਨ ਨੇ ਜਿਵੇਂ ਹੀ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਉਦਘਾਟਨ ਦਾ ਬਾਈਕਾਟ ਕੀਤਾ, ਉਸ ਤੋਂ ਬਾਅਦ ਅੱਜ ਉਹ ਗਠਬੰਧਨ ਟੁੱਟਣ ਦੇ ਕਗਾਰ ਤੇ ਪਹੁੰਚ ਚੁੱਕਿਆ। ਸਮਾਂ ਆਉਣ ਤੇ ਇਹਨਾਂ ਲੋਕਾਂ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਵੇਗਾ। ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਭਾਜਪਾ ਦੇ ਗਠਬੰਧਨ ਤੇ ਉਹਨਾਂ ਕਿਹਾ ਕਿ ਅੱਜ ਤਰੀਕ ਵਿੱਚ ਗਠਬੰਧਨ ਦੀ ਕੋਈ ਸੰਭਾਵਨਾ ਨਹੀਂ ਹੈ।
ਪਵਨ ਵਿਜ ਜੀ ਸਾਡੇ ਪੁਰਾਣੇ ਸੀਨੀਅਰ ਡੈਡੀਕੇਟਿਡ ਵਰਕਰ ਸੀ।
ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਰਿਪੋਰਟ।
ਉਹਨਾਂ ਦੇ ਅਚਾਨਕ ਇਸ ਦੁਨੀਆ ਤੋਂ ਜਾਣ ਨਾਲ ਪਰਿਵਾਰ ਨੂੰ ਤਾਂ ਘਾਟਾ ਪਿਆ ਪਿਆ, ਲੇਕਿਨ ਸੰਗਠਨ ਨੂੰ ਬਹੁਤ ਵੱਡਾ ਘਾਟਾ ਪਿਆ। ਉਹ ਐਸੇ ਕਾਰਜਕਰਤਾ ਸੀਗੇ, ਜਦੋਂ ਵੀ ਸੰਗਠਨ ਨੂੰ ਲੋੜ ਹੁੰਦੀ ਸੀ, ਉਹ ਹਰ ਸਮੇਂ ਖੜ੍ਹੇ ਰਹਿੰਦੇ ਸੀ। ਹੁਣੇ ਗੱਲਬਾਤ ਹੋ ਰਹੀ ਸੀ ਕਿ ਜੇਪੀ ਮੂਵਮੈਂਟ 'ਚ ਵੀ ਉਹਨਾਂ ਨੇ ਬਹੁਤ ਵੱਡਾ ਕੰਮ ਕੀਤਾ। ਉਸ ਵੇਲੇ ਛੋਟੀ ਉਮਰ ਸੀ, ਲੇਕਿਨ ਉਤਸ਼ਾਹ ਉਹਨਾਂ 'ਚ ਬਹੁਤ ਸੀਗਾ। ਤੋ ਅੱਜ ਉਹਨਾਂ ਦੇ ਚਲੇ ਜਾਣ ਨਾਲ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਇਹੀ ਦੁਆ ਕਰਦੇ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਦੀ ਵੀ ਕੋਈ ਕੰਮ ਹੋਵੇ, ਕੋਈ ਦੁੱਖ ਸੁੱਖ ਹੋਵੇ, ਤਾਂ ਪਾਰਟੀ ਉਹਨਾਂ ਦੇ ਨਾਲ ਖੜ੍ਹੀ ਹੈ।
ਇੱਕ ਹੋਰ ਖੰਨਾ ਜੀ, ਜਿਵੇਂ ਰਾਮ ਮੰਦਿਰ ਦਾ ਜਿਹੜਾ ਨਿਰਮਾਣ ਹੋਇਆ ਹੈ, ਹਰ ਬੰਦੇ ਨੇ ਸਲਾਹਨਾ ਕੀਤੀ ਹੈ। ਪੰਜਾਬ ਦੇ ਸੀਐਮ ਜਾਂ ਪਾਰਟੀਆਂ ਜਿਹੜੀਆਂ ਅਲੱਗ-ਅਲੱਗ ਪਾਰਟੀਆਂ ਨੇ, ਉਹਨਾਂ ਨੇ ਜਿਹੜਾ ਹੈ ਬਾਈਕਾਟ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ?
ਦੇਖੋ, ਭਗਵਾਨ ਰਾਮ ਸਭ ਦੇ ਹੈ, ਉਹ ਕਿਸੇ ਇੱਕ ਸੰਪਰਦਾਇ, ਇੱਕ ਜਾਤ, ਇੱਕ ਬਰਾਦਰੀ, ਇੱਕ ਪਾਰਟੀ ਦੇ ਨਹੀਂ। ਜਿਸ ਉਤਸ਼ਾਹ ਦੇ ਨਾਲ ਤੁਸੀਂ ਵੀ ਦੇਖਿਆ ਹੋਣਾ, ਕਵਰ ਵੀ ਕੀਤਾ ਹੋਣਾ, ਲੋਕ ਬਿਨਾਂ ਕਹੇ ਤੇ ਆਪਣੇ ਘਰਾਂ ਦੇ ਵਿੱਚ ਉਹਨਾਂ ਨੇ ਦੀਵੇ ਜਗਾਏ, ਆਪਣੇ ਘਰ ਤੇ ਧਵਜ ਲਗਾਇਆ, ਲੰਗਰ ਲਾਏ। ਇਹ ਉਤਸ਼ਾਹ ਜਿਹੜਾ ਸੀਗਾ, ਇਹ ਮੈਂ ਸਮਝਦਾ ਕਿ ਮੈਂ ਸ਼ਬਦਾਂ 'ਚ ਐਕਸਪਲੇਨ ਨਹੀਂ ਕਰ ਸਕਦਾ। ਹੁਣ ਜਿਨ੍ਹਾਂ ਲੋਕਾਂ ਨੇ ਕਹਿ ਕੇ ਬਾਈਕਾਟ ਕੀਤਾ, ਮੈਂ ਸਮਝਦਾ ਕਿ ਉਹਨਾਂ ਨੇ ਆਪਣੇ ਪੈਰ ਤੇ ਆਪ ਕੁਲਹਾੜੀ ਮਾਰੀ ਹੈ। ਉਹਨਾਂ ਨੇ ਭਗਵਾਨ ਰਾਮ ਦੀ ਤਾਕਤ ਨੂੰ ਨਹੀਂ ਪਹਿਚਾਨਿਆ, ਉਹਨਾਂ ਦੇ ਆਸ਼ੀਰਵਾਦ ਤੋਂ ਵਾਂਝੇ ਹੋਏ ਨੇ। ਸਮੇਂ ਆਉਣ ਤੇ ਹੁਣ ਕੁਝ ਗੱਲਾਂ ਬਿਹਾਰ 'ਚ ਹੋਈਆਂ, ਉਹ ਤੁਸੀਂ ਹਾਲ ਦੇਖ ਹੀ ਰਿਹਾ ਕਿਆ ਹੋਇਆ ਹੈਗਾ। ਤੋ ਐਸੇ ਜਿਹੜੇ ਲੋਕ ਨੇ, ਉਹਨਾਂ ਨੂੰ ਸਮੇਂ ਆਉਣ ਤੇ ਇਸ ਗੱਲ ਦਾ ਪਤਾ ਅਹਿਸਾਸ ਹੋਏਗਾ ਕਿ ਉਹਨਾਂ ਨੇ ਕਿੱਡੀ ਵੱਡੀ ਗਲਤੀ ਕੀਤੀ ਹੈ। ਇੰਡੀਆ ਗਠਬੰਧਨ, ਬਾਰ-ਬਾਰ ਕਈ ਲੋਕਾਂ ਨੇ ਅਲੱਗ-ਅਲੱਗ ਬਿਆਨ ਦਿੱਤੇ, ਬੜੇ ਗਲਤ ਬਿਆਨ ਵੀ ਦਿੱਤੇ ਹੈ। ਅੱਜ ਉਹ ਗਠਬੰਧਨ ਵੀ ਜਿਹੜਾ ਹੈ ਟੁੱਟਣ ਦੀ ਕਗਾਰ 'ਚ ਹੈ। ਭਗਵਾਨ ਰਾਮ ਇੱਕ ਆਸਥਾ ਦਾ ਕੇਂਦਰ ਹੈ। ਭਗਵਾਨ ਰਾਮ ਦਾ ਮੰਦਿਰ ਰਾਮ ਰਾਜ੍ਯ ਦੀ ਤਰਫ ਵਧਣ ਵਾਲਾ ਇੱਕ ਉਹ ਸਥਾਨ ਹੈ। ਤਾਂ ਮੈਂ ਸਮਝਦਾ ਕਿ ਹਰ ਬੰਦੇ ਨੂੰ ਨਤਮਸਤਕ ਹੋ ਕੇ ਉਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ।
ਖੰਨਾ, ਇੱਕ ਹੋਰ ਹੈ, ਕਿਆ ਪੰਜਾਬ ਦੇ ਵਿੱਚ ਅਕਾਲੀ ਦਲ ਨਾਲ ਗੱਠਜੋੜ ਹੋਣ ਦੀ ਸੰਭਾਵਨਾ ਕੁਛ ਹੈ?
ਅਕਾਲੀ ਦਲ ਬੀਜੇਪੀ ਦਾ ਗਠਬੰਧਨ ਅੱਜ ਦੀ ਤਰੀਕ 'ਚ ਕੋਈ ਸੰਭਾਵਨਾ ਨਹੀਂ ਹੈ।